ਗੱਲ ਸਾਰੀ ਧਿਆਨ ਤੇ ਗੌਰ ਨਾਲ ਸੁਣਿਓ ਸੰਗਤ ਜੀ। ਜਿਵੇਂ ਆਪਣੇ ਡੱਲੇਵਾਲ ਸਾਹਿਬ ਪੰਜਾਬ ਦੇ ਹੱਕਾਂ ਦੇ ਲਈ ਬੈਠੇ ਨੇ ਨਾ ਧਰਨੇ ਤੇ, ਉਵੇਂ ਇੱਧਰ ਇਹ ਅੰਕਲ ਜੀ ਵੀ ਜਿਹੜਾ ਹੱਕਾਂ ਦੇ ਲਈ ਬੈਠੇ ਨੇ, ਉਹ ਵੀ ਆਪਣਿਆਂ ਦੇ ਲਈ, ਹਨਾ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਵੇਂ ਆਪਾਂ ਗੱਲ ਕਰਦੇ ਸੀ ਜੀ, ਸਭ ਤੋਂ ਪਹਿਲਾਂ ਤਾਂ ਸਿਸਟਮ ਦੀ ਗੱਲ ਕਰਦੇ ਸੀ ਵੀ ਉਹ ਕਿਵੇਂ, ਕੀ ਗੱਲਬਾਤ ਹੈ ਜੀ?
ਸਿਸਟਮ ਇਹ ਹੈ ਜੀ, ਸਿਸਟਮ ਤਾਂ ਬਿਲਕੁਲ ਕਰਪਟ ਹੋ ਚੁੱਕਿਆ ਹੈਗਾ।
ਹਾਂਜੀ।
ਠੀਕ ਹੈ ਕਿ ਨਹੀਂ? ਤੇ ਇੱਕ ਸਾਡਾ ਜਿਹੜਾ ਭਰੋਸਾ ਹੈਗਾ ਉਹ ਪਰਮਾਤਮਾ ਤੋਂ ਟੁੱਟ ਚੁੱਕਿਆ ਹੈਗਾ।
ਹਾਂਜੀ।
ਠੀਕ ਹੈ, ਅਸੀਂ ਸਰਕਾਰਾਂ ਦੇ ਮਗਰ ਅ, ਭਟਕੇ ਫਿਰਦੇ ਆਂਗੇ, ਜਦੋਂ ਕਿ ਆਪਣੇ ਕੀ ਕਹਿੰਦੇ ਪਰਮਾਤਮਾ ਨੇ ਹਰ ਬੰਦੇ ਨੂੰ ਇੱਕ ਸੁਪਰੀਮ ਪਾਵਰ ਦੇ ਕੇ ਭੇਜਿਆ ਹੋਇਆ ਤੇ ਅਸੀਂ ਉਸ ਪਾਵਰ ਨਾਲੋਂ ਟੁੱਟੇ ਹੋਏ ਆ, ਇਸ ਕਰਕੇ ਅਸੀਂ ਅ, ਭਟਕੇ ਹੋਏ ਆ।
ਹਾਂਜੀ। ਹਾਂਜੀ। ਠੀਕ ਹੈ। ਤੇ ਜਿਵੇਂ ਆਪਾਂ ਗੱਲ ਕਰੀਏ ਵੀ ਆਪਾਂ ਹੁਣ ਮੁੱਦਾ ਚੱਲਦਾ ਜੀ ਕਿਸਾਨੀ ਮੁੱਦਾ, ਸਰ ਡੱਲੇਵਾਲ ਸਾਹਿਬ ਬੈਠੇ ਨੇ ਹਨਾ ਜੀ ਤੇ ਭੁੱਖ ਹੜਤਾਲ ਤੇ, ਉਹਦੇ ਬਾਰੇ ਕੋਈ ਚਾਨਣਾ ਪਾ ਸਕਦੇ ਹੋ ਤੁਸੀਂ?
ਹਾਂਜੀ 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 ਹਾਂਜੀ।
ਇੱਕ ਗੱਲ ਕਹਿ ਰਹੇ ਸੀ ਵੀ ਡੱਲੇਵਾਲ ਸਾਹਿਬ ਜੀ ਦੇ ਅੰਦਰ ਇਹੋ ਜਿਹੀਆਂ ਸ਼ਕਤੀਆਂ ਤੁਸੀਂ ਜਿਹੜੀਆਂ ਪ੍ਰਵੇਸ਼ ਕਰਾ ਸਕਦੇ ਹੋ, ਉਹਨਾਂ ਬਾਰੇ ਥੋੜ੍ਹਾ ਜਿਹਾ ਜਾਣੂ ਜਾਣਨਾ।
ਇਹ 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 ਗੱਲ ਬਿਲਕੁਲ ਸਹੀ ਹੈ ਜੀ। ਕਹਿੰਦੇ ਔਖਦ ਹਰ ਕਾ ਨਾਮ ਜਿਤ ਰੋਗ ਨਾ ਵਿਆਪੇ, ਗੁਰੂ ਹਰਕ੍ਰਿਸ਼ਨ ਜੀ ਧਿਆਈਐ ਜਿਨ ਡਿਠੇ ਸਭ ਦੁੱਖ ਜਾਏ।
ਹਾਂਜੀ। ਹਾਂਜੀ।
ਠੀਕ ਹੈ, ਸਾਨੂੰ ਉਹ ਪਰਮਾਤਮਾ ਦੇ ਅ, ਜਿਹੜੇ ਐਡੇ ਵੱਡੇ ਅ, ਬ੍ਰਹਮੰਡ ਦੀ ਸ਼ਕਤੀ ਹੈ, ਉਸ ਦੇ ਵਿੱਚੋਂ ਔਰਾ ਹੀ ਨਹੀਂ ਕੱਢਣਾ ਆਉਂਦਾ।
ਹਾਂਜੀ। ਹਾਂਜੀ।
ਸਾਡਾ ਆਪਣਾ ਔਰਾ ਹੈ ਨਹੀਂਗਾ, ਤਾਂ ਅਸੀਂ ਦੂਸਰੇ ਨੂੰ ਔਰੇ 'ਚ ਕਿਵੇਂ ਲੈ ਕੇ ਅ, ਜਾ ਸਕਦੇ ਹਾਂ? ਠੀਕ ਹੈ, ਤਾਂ ਕੁਝ ਮੈਥਡ ਨੇ, ਜੇ ਉਸ ਢੰਗ ਨਾਲ ਬੈਠ ਕੇ ਪਾਠ ਕੀਤਾ ਜਾਵੇ ਤਾਂ ਆਪਣੇ ਕੀ ਕਹਿੰਦੇ ਨੇ, ਜਿੱਥੇ ਡਾਕਟਰੀ ਖਤਮ ਹੋ ਜਾਂਦੀ ਹੈ ਉੱਥੇ ਪਰਮਾਤਮਾ ਸ਼ੁਰੂ ਹੁੰਦਾਗਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਅਸੀਂ ਡਾਕਟਰਾਂ ਦੇ ਮੂਹਰੇ ਤੁਰੇ ਫਿਰਦੇ ਆ, ਜਦੋਂ ਕਿ ਪਰਮਾਤਮਾ ਨੂੰ ਕਦੇ ਪੁੱਛਿਆ ਹੀ ਨਹੀਂਗਾ।
ਠੀਕ ਹੈ ਜੀ।
ਠੀਕ ਹੈ ਨੀ? ਤੇ ਜੇ ਅਸੀਂ ਪਰਮਾਤਮਾ ਦੀ ਸਹੀ ਤਰੀਕੇ ਨਾਲ ਬੰਦਗੀ ਕਰ ਲਈਏ ਤਾਂ ਆਪਣੇ ਕੀ ਕਹਿੰਦੇ ਨੇ, ਕੋਈ ਮੈਥਡ ਹੈ ਇਹਦਾ, ਠੀਕ ਹੈ, ਉਸ ਮੈਥਡ ਨਾਲ ਬੈਠ ਕੇ ਗੁਰੂ ਅ, ਆਪਣੇ ਕੀ ਕਹਿੰਦੇ ਉੱਥੇ ਕਿਸਾਨ ਜਥੇਬੰਦੀ ਅ, ਮੇਰੇ ਕੋਲੇ ਹੈਗੀ ਹੈ ਜੁਗਤੀ, ਠੀਕ ਹੈ, ਉਹ ਜੁਗਤੀ ਨਾਲ ਬੈਠ ਕੇ ਪਾਠ ਕਰਨ ਤੇ ਆਪਣੇ ਕੀ ਕਹਿੰਦੇ ਉਹ ਬਿਲਕੁਲ ਜੇ ਅ, ਸਰਕਾਰਾਂ ਛ- ਛੱਡ ਚੁੱਕੀਆਂ ਨੇ, ਡਾਕਟਰ ਅ, ਹੌਸਲੇ ਛੱਡ ਚੁੱਕੇ ਨੇ ਵੀ ਇਹ ਹੱਥਾਂ 'ਚੋਂ ਜਾ ਰਹੇ ਨੇ, ਤਾਂ ਇਹ ਬਚਾਏ ਜਾ ਸਕਦੇ ਨੇਗੇ।
ਹਾਂਜੀ। ਹੂੰ। ਠੀਕ ਹੈ, ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਗੱਲ ਹੁਣ ਡਾਕਟਰੀ ਕੋਈ ਵੀ ਆਪਾਂ ਸੁਣਦੇ ਹਾਂ, ਸੁਣਨ ਚ ਆਉਂਦੇ ਹਾਂ ਵੀ ਡੱਲੇਵਾਲ ਸਾਹਿਬ ਦੀ ਹਾਲਤ ਗੰਭੀਰ ਹੁੰਦੀ ਜਾ ਰਹੀ ਹੈ ਦਿਨੋਂ ਦਿਨ, ਹਨਾ, ਉਹ ਤਾਂ ਹੋਣੀ ਹੈ ਜੀ, ਜਿਵੇਂ ਆਪਾਂ ਕਹਿ ਦਈਏ ਹਨਾ।
ਹਾਂਜੀ ਹਾਂਜੀ ਹੋਣੀ ਆ, ਹਾਂ ਹਾਂ ਹਾਂ
ਤੇ ਉਸ ਗੱਲ ਨੂੰ ਲੈ ਕੇ ਤੁਸੀਂ ਉੱਥੇ ਜੇ ਜਾਓਗੇ ਤਾਂ ਇਹਦਾ ਮਤਲਬ ਵੀ ਕੋਈ ਨਾ ਕੋਈ ਫਰਕ ਪਊਗਾ ਫੁੱਲ।
ਹਾਂਜੀ ਹਾਂਜੀ ਉਹ ਪਊਗਾ ਜੀ, ਹੰਡਰਡ ਪਰਸੈਂਟ ਪਊਗਾ। ਉਹਦੇ ਘਰ ਦੇਰ ਹੈ ਅੰਧੇਰ ਨਹੀਂਗਾ, ਠੀਕ ਹੈ ਕਿ ਨਹੀਂ? ਤੇ ਫਰਕ ਇਹ ਹੈ ਵੀ ਸਾਡੀ ਜਿਹੜੀ ਸੋਚ ਹੈਗੀ ਹੈ, ਠੀਕ ਹੈ ਕਿ ਨਹੀਂ, ਉਹ ਸਾਨੂੰ ਉੱਥੇ ਬਦਲਣੀ ਪੈਣੀ ਆ।
ਹਾਂਜੀ। ਇਹ ਗੱਲ ਦਾ ਤੁਸੀਂ ਫੁੱਲ ਦਾਅਵਾ ਕਰ ਰਹੇ ਹੋ?
ਹਾਂ, ਮੈਂ ਅ, ਮਾਲਕ ਦੀ ਪਹਿਲੇ ਤਾਂ ਬ- ਕਿਰਪਾ ਹੈਗੀ ਹੈ, ਠੀਕ ਹੈ ਨਹੀਂ?
ਠੀਕ ਆ।
ਤੇ ਉਸ ਯੁਕਤੀ ਨਾਲ ਸਾਰਾ ਕੁਝ ਪੋਸੀਬਲ ਹੈ, ਨਥਿੰਗ is impossible.
ਠੀਕ ਹੈ। ਅਹ ਪਹਿਲਾਂ ਕੋਈ ਅਹ ਕੀਤਾ ਜੀ ਇਹ ਜਿਹਾ ਚਮਤਕਾਰ?
ਇਦਾਂ ਮਾਲਕ ਦੀ ਕਿਰਪਾ ਨਾਲ ਇੱਕ ਭ- ਭਵਾਨੀਗੜ੍ਹ ਦਾ ਅ, ਕੋਈ ਬੰਦਾ ਸੀਗਾ ਰਿਲੇਟਿਵ ਚ, ਉਹ ਪੂਰਾ ਹੋ ਗਿਆ ਸੀਗਾ ਤੇ ਉਹਨਾਂ ਨੂੰ ਚਾਰ ਘੰਟੇ ਪਹਿਲਾਂ ਦੱਸਿਆ ਸੀ ਵੀ ਇਹਦੇ 'ਚ ਦੁਬਾਰੇ ਧੜਕਣ ਆਊਗੀ, ਤਾਂ ਉਹ ਯਾਨੀ ਕਿ ਜਦੋਂ ਘਰੇ ਜਾ ਕੇ ਤਾਰਿਆ, ਧੜਕਣ ਆਈ, ਆ ਗਈ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਧੜਕਣ ਆ ਗਈ।
ਤੇ ਮੈਂ ਵੀ ਜਾ ਰਿਹਾ ਸੀ ਪਿੱਛੇ ਪਿੱਛੇ, ਤਾਂ ਉਹਨਾਂ ਨੇ ਮੈਨੂੰ ਫੋਨ ਕਰਿਆ ਵੀ ਭੱਟੀ ਸਾਹਿਬ ਧੜਕਣ ਆ ਗਈ ਹੈ।
ਹੂੰ।
ਤੇ ਉਹ ਸਮਝੋ ਵੀ ਮੈਂ ਉੱਥੇ ਦੀਵਾ ਜਗਾਇਆ ਤੇ ਆਪਣੇ ਕੀ ਕਹਿੰਦੇ ਆਪਣੀ ਪ੍ਰਕਿਰਿਆ ਸ਼ੁਰੂ ਕਰਤੀ। ਤਾਂ ਰਾਤ ਦੇ ਦੋ ਵਜੇ ਤੱਕ ਆਪਣੇ ਕੀ ਕਹਿੰਦੇ ਨੇ ਉਹ ਬੰਦਾ ਬਿਨਾਂ ਆਈਸੀਯੂ ਚੋਂ ਜਿਹੜਾ ਕੋਮਾ 'ਚ ਪਿਆ ਸੀਗਾ, ਉਹ ਧੜਕ ਰਿਹਾ ਸੀਗਾ।
ਠੀਕ ਹੈ। ਹੂੰ।
ਤੇ ਉੱਥੇ ਜੋਤ ਦੇ ਮੂਹਰੇ ਦੁੱਧ ਧਰਿਆ।
ਠੀਕ ਹੈ।
ਮੈਂ ਕਿਹਾ ਵੀ ਜਿੰਨਾ ਤੁਸੀਂ ਕੁਰਲਾ ਸਕਦੇ ਹੋ ਮਾਲਕ ਦੇ ਮੂਹਰੇ ਉਹਨਾਂ ਕੁਰਲਾਓ, ਤੁਸੀਂ ਡਾਕਟਰੀ ਦਖਲਅੰਦਾਜ਼ੀ ਨਾ ਕਰੋ।
ਹੂੰ। ਠੀਕ ਠੀਕ ਹੈ।
ਪਰ ਉਹ ਡਾਕਟਰੀ ਦਖਲਅੰਦਾਜ਼ੀ ਕਰਨ ਲੱਗੇ, ਆਪਾਂ ਉੱਠ ਕੇ ਪਰੇ ਹੋ ਗਏ। ਠੀਕ ਹੈ ਨੀ?
ਠੀਕ ਆ।
ਵੀ ਜਦੋਂ ਪੰਦਰਾਂ ਵੀਹ ਲੱਖ ਰੁਪਇਆ ਲਾ ਕੇ ਤੁਸੀਂ ਡਾਕਟਰਾਂ ਕੋਲੇ ਤੁਹਾਨੂੰ ਲਾਸ਼ ਦੇਤੀ ਹੈ, ਠੀਕ ਹੈ, ਉਹ ਕਹਿਣ ਦੇ ਮੁਤਾਬਕ ਘਟਨਾ ਘਟੀ ਹੈ, ਤੁਹਾਨੂੰ ਪ੍ਰਮਾਤਮਾ ਨੇ ਜੀ ਵਾਪਸ ਦੇਣਾ ਸੀ ਤੁਹਾਡੀਆਂ ਗਲਤੀਆਂ ਦਾ, ਠੀਕ ਹੈ।
ਹੂੰ। ਹੂੰ।
ਤੇ ਉਹ ਇੱਕ ਤਰ੍ਹਾਂ ਮਹਿਮਾ ਸੀਗੀ, ਜੇ ਉਸ ਟਾਈਮ ਉਹ ਮੰਨ ਲੈਂਦੇ ਤਾਂ ਜੋ ਬੰਦਾ ਜਿਉਂਦਾ ਹੁੰਦਾ।
ਹੂੰ। ਬਿਨਾਂ ਅੱਗ ਤੋਂ ਕਹਿੰਦੇ ਤੁਸੀਂ ਅਹ, ਦੀਵਾ ਬਾਲ ਦਿੰਦੇ ਹੋ? ਹਾਂਜੀ।
ਚੱਲ ਰਿਹਾ ਜੀ ਆਪਣੇ ਕੋਲੇ ਮਾਲਕ ਦੀ ਕਿਰਪਾ ਨਾਲ, ਠੀਕ ਹੈ ਕਿ ਨਹੀਂ?
ਅੱਛਾ।
ਇੱਧਰ ਬੈਠਾ ਸੀਗਾ ਮੈਂ ਆਕਲੀਆ ਜਲਾਲਕਾ, ਉੱਥੇ ਉਹਨਾਂ ਨੂੰ ਦਿਖਾਇਆ ਵੀ ਆਪਣੇ ਕੀ ਕਹਿੰਦੇ ਖੇਤੀ ਵੀ ਹੈ ਜਿਹੜੀ ਉਹ ਪਰਮਾਤਮਾ ਦੇ ਸ਼ਬਦ ਨਾਲ ਬਹੁਤ ਵਧੀਆ ਹੋ ਸਕਦੀ ਹੈ।
ਹਾਂਜੀ।
ਇੱਕ ਇੱਕ ਕਿੱਲੇ ਚੋਂ ਚਾਰ ਚਾਰ ਕਿੱਲੇ ਦੀ ਫਸਲ ਕੱਢੀ ਜਾ ਸਕਦੀ ਹੈ।
ਠੀਕ ਹੈ ਜੀ।
ਤੇ ਇਦਾਂ ਹੀ ਫਿਰ ਮੈਂ ਉੱਥੋਂ ਛੱਡ ਕੇ ਫਿਰ ਮੇਰਾ ਲਕਸ਼ ਸੀਗਾ ਵੀ ਇੱਕ ਦੀਵਾ ਜਗਾਉਣਾ ਜਿਹੜਾ ਬਿਨਾਂ ਬੱਤੀ ਤੋਂ ਚੱਲੇ, ਠੀਕ ਹੈ, ਤੇ ਉਹ ਚੱਲ ਰਿਹਾ ਹੈਗਾ, ਚੱਲਿਆ ਬਿਨਾਂ ਬੱਤੀ ਤੋਂ।
ਠੀਕ ਹੈ ਜੀ। ਬਿਨਾਂ ਬੱਤੀ ਤੋਂ, ਬਿਨਾਂ ਬਿਨਾਂ ਅੱਗ ਲਾਏ ਮਤਲਬ।
ਹਾਂ ਜੀ, ਹਾਂ ਜੀ, ਹਾਂ ਜੀ। ਪਹਿਲਾਂ ਪਹਿਲਾਂ ਯਾਨੀ ਕਿ ਜਿਹੜਾ ਉਹ ਚਲਾਇਆ ਸੀ ਤਾਂ ਉਹਦੇ 'ਚ ਬੱਤੀ ਰੱਖੀ ਗਈ ਸੀ, ਉਸ ਤੋਂ ਬਾਅਦ ਉਹਦੇ 'ਚ ਬੱਤੀ ਕੱਢ ਦਿੱਤੀ ਗਈ।
ਹਾਂਜੀ। ਠੀਕ ਆ। ਉਹ ਹੁਣ
ਫਿਰ ਹਾਂ ਫਿਰ ਉਹ ਉਹਦੇ ਤੇ ਇੱਕ ਜੋਤ ਤੋਂ ਦੋ ਹੋਈਆਂ, ਦੋ ਤੋਂ ਤਿੰਨ ਹੋਈਆਂ, ਫਿਰ ਉਹ ਪੂਰਾ ਗੋਲ ਚੱਲਣ ਲੱਗ ਗਿਆ ਬ੍ਰਾਹਮਣ
ਇਹ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਇਹ ਦਾਅਵੇ ਨਾਲ ਤੁਸੀਂ ਦਿਖਾ ਸਕਦੇ ਹੋ?
ਕੀ। ਹਾਂ ਜੀ, ਠੀਕ ਹੈ ਕਿ ਨਹੀਂ?
ਠੀਕ ਆ। ਠੀਕ ਹੈ ਜੀ।
ਤੇ ਪ੍ਰਤੱਖ ਹੈਗਾ ਮੇਰੇ ਕੋਲ ਦੀਵਾ ਹੈਗਾ, ਚੱਲ ਚੱਲ ਰਿਹਾ, ਠੀਕ ਹੈ ਨੀ?
ਠੀਕ ਆ। ਤੇ ਆਪਣਾ ਨਾਮ ਤੇ ਨੰਬਰ ਬੋਲ ਦਿਓ ਜੀ ਕਈ ਵਾਰੀ ਜਥੇਬੰਦੀਆਂ ਦੇ।
ਤੇ ਮੇਰਾ ਮੇਰਾ ਨਾਮ ਗੁਰਪਿਆਰ ਸਿੰਘ ਭੱਟੀ ਹੈ ਜੀ।
ਹਾਂਜੀ।
ਤੇ ਆਪਣੇ ਕੀ ਕਹਿੰਦੇ ਮੇਰਾ ਨੰਬਰ ਚੁਰਾਨਵੇਂ ਛੇ ਸੌ ਸਤਵੰਜਾ ਪੰਜ ਸੌ ਛਿਆਹਠ ਸਤੱਤਰ ਨੰਬਰ ਹੈ। ਚੁਰਾਨਵੇਂ ਪੰਜ ਸੌ ਛਿਆਹਠ ਸਤੱਤਰ, ਠੀਕ ਹੈ ਨੀ?
ਚੁਰਾਨਵੇਂ ਛੇ ਸੌ ਸਤਵੰਜਾ ਪੰਜ ਸੌ ਛਿਆਹਠ ਸਤੱਤਰ।
ਹਾਂ, ਅਸੀਂ ਡਾਕਟਰਾਂ ਕੋਲੇ ਫਿਰਦੇ ਹਾਂ, ਡਾਕਟਰਾਂ ਨੇ ਬੜੀਆਂ ਬੜੀਆਂ ਦੁਕਾਨਾਂ ਬਣਾਈਆਂ ਹੋਈਆਂ ਨੇਗੀਆਂ, ਠੀਕ ਹੈ।
ਠੀਕ। ਹੂੰ।
ਉਹਨਾਂ ਨੇ ਆਪਣੇ ਜਿਹੜੇ ਖਰਚੇ ਕਰੇ ਨੇ ਮਸ਼ੀਨਾਂ ਤੇ, ਮੁਲਾਜ਼ਮ ਰੱਖੇ ਨੇ, ਉਹਨਾਂ ਦਾ ਖਰਚਾ ਕੱਢਣ ਵਾਸਤੇ ਅੱਜ ਡਾਕਟਰ ਜਿਹੜਾ ਨਾ ਉਹ ਮਰੀਜ਼ ਨੂੰ ਠੀਕ ਕਰਨ ਦੇ ਚਾਹਵਾਨ ਹੀ ਨਹੀਂ।
ਹੂੰ। ਠੀਕ ਆ।
ਉਹ ਕਹਿੰਦਾ ਜੇ ਮੈਂ ਇਹਨਾਂ ਨੂੰ ਠੀਕ ਕਰਤਾ ਤਾਂ ਮੇਰੀ ਦੁਕਾਨਦਾਰੀ ਬੰਦ ਹੋ ਜਾਣੀ ਹੈ, ਠੀਕ ਹੈ।
ਠੀਕ ਹੈ ਜੀ।
ਪਰਮਾਤਮਾ ਨੇ ਹਰ ਬੰਦੇ ਨੂੰ ਇੰਨੀ ਊਰਜਾ ਦਿੱਤੀ ਹੈ ਕਿ ਉਹ ਆਪਣੇ ਕੀ ਕਹਿੰਦੇ ਨੇ ਆਪ ਆਪਣੇ ਆਪ ਨੂੰ ਠੀਕ ਕਰ ਸਕਦਾ।
ਠੀਕ ਹੈ।
ਜਿਵੇਂ ਸ਼ੂਗਰ ਦੀ ਬਿਮਾਰੀ ਹੈ, ਲੋਕ ਕਹਿੰਦੇ ਆ ਕਰੇਲੇ ਜੂਸ ਪਾ ਲਓ, ਬੰਦੇ ਦੇ ਅੰਦਰ ਕੜੱਤਣ ਹੈ, ਠੀਕ ਹੈ, ਤਾਂ ਉਹ ਆਪਣੀ ਕੜੱਤਣ ਜਿਹੜੀ ਲੋਕਾਂ ਤੇ ਦਿਖਾ ਰਿਹਾ ਉਹ ਆ ਪੀਵੇ ਤੇ ਪਰਮਾਤਮਾ ਨੇ ਠੀਕ ਕਰ ਦੇਣਾ।
ਠੀਕ ਹੈ ਜੀ। ਹੂੰ। ਹੂੰ। ਹੂੰ।
ਉਹ ਸਾਰੀਆਂ ਤੱਤਾਂ ਜਿਹੜੀਆਂ ਨੇ ਇਹ ਸ਼ਬਦ ਦੀ ਹੀ ਕਰਾਮਾਤ ਹੈ, ਠੀਕ ਹੈ ਨੀ?
ਸਹੀ ਹੈ ਜੀ। ਠੀਕ ਹੈ।
ਜੇ ਅਸੀਂ ਕਹਾਂਗੇ ਬਿਮਾਰ ਹੈ, ਬਿਮਾਰ ਹੈ, ਬਿਮਾਰ ਹੈ, ਤਾਂ ਮਾਲਕ ਕਹੂ ਠੀਕ ਹੈ, ਫਿਰ ਬਿਮਾਰ ਰਹਿ, ਠੀਕ ਹੈ ਨੀ?
ਹੂੰ। ਠੀਕ ਹੈ।
ਤਾਂ ਸਾਡੇ ਕਹਿਣ ਤੇ ਹੈ, ਸੋਚ ਤੇ ਡਿਪੈਂਡ ਕਰਦੀ ਹੈਗੀ।
ਹੁਣ ਗੱਲ ਡੱਲੇਵਾਲ ਸਾਹਿਬ ਦੀ ਫੇਰ ਤੋਂ ਕਰ ਰਿਹਾ ਵੀ ਜੇ ਤੁਸੀਂ ਧਰਨੇ ਦੇ ਵਿੱਚ ਪ੍ਰਵੇਸ਼ ਕਰਦੇ ਹੋ, ਜਾਂਦੇ ਹੋ, ਤਾਂ ਉੱਥੇ ਕੋਈ ਨਾ ਕੋਈ ਚਮਤਕਾਰ ਜ਼ਰੂਰ
ਹੋਏਗਾ ਜੀ, ਹੋਏਗਾ। ਹਾਂ, ਤੇ ਉਹਦੇ ਨਾਲ ਇਹ ਹੈ ਵੀ ਉਹਨਾਂ ਦਾ ਸਹਿਯੋਗ ਚਾਹੀਦਾ, ਸਹਿਯੋਗ ਨਾਲ ਹੀ ਹੁੰਦਾ, ਠੀਕ ਹੈ ਨੀ?
ਠੀਕ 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 ਹੈ।
ਕੱਲਾ ਤਾਂ ਕੱਲਾ ਹੀ ਹੈ, ਇੱਕ ਜਿਹੜਾ ਉਹ ਦੋ ਨਹੀਂ ਹੁੰਦੇ, ਗਿਆਰਾਂ ਹੋ ਜਾਂਦੇ ਨੇਗੇ, ਠੀਕ ਹੈ।
ਠੀਕ ਹੈ ਜੀ। ਠੀਕ ਹੈ, ਧੰਨਵਾਦ ਜੀ।
ਧੰਨਵਾਦ ਜੀ।
ਠੀਕ।